ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਆਪਾਂ ਜਾ ਰਹੇ ਹਾਂਗੇ ਮੈਤੇਆਣਾ ਸਾਹਿਬ ਤੇ ਆਪਾਂ ਕਾਫੀ ਦਿਨਾਂ ਦਾ ਕਹਿ ਰਹੇ ਤੁਹਾਨੂੰ ਦਰਸ਼ਨ ਕਰਾਵਾਂਗੇ। ਲਓ ਜੀ, ਆਪਾਂ ਅੱਜ ਕਰਵਾਉਣੇ ਆ। ਲਓ ਜੀ, ਪਹੁੰਚ ਗਏ ਮੈਤੇਆਣਾ ਸਾਹਿਬ। ਤੇ ਆਹ ਇੱਧਰ ਕੁਛ ਨਹੀਂ ਸੀ ਹੈਗਾ ਉਦੋਂ। ਆਹ ਦੇ ਉਹ ਆ ਗਿਆ ਮੇਨ ਗੇਟ। ਲਓ ਜੀ, ਆਪਾਂ ਪਹੁੰਚ ਗਏ ਮੈਤੇਆਣਾ ਸਾਹਿਬ ਤੇ ਜੈਕਾਰਾ ਛੱਡੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਸਾਰਾ ਇਤਿਹਾਸ ਦਿਖਾਇਆ ਗਿਆ ਹੈਗਾ ਤੇ ਕਰ ਲਓ ਦਰਸ਼ਨ ਜੀ। ਗੁਰਦੁਆਰਾ ਮੈਤੇਆਣਾ ਸਾਹਿਬ ਪਹੁੰਚ ਚੁੱਕੇ ਆਂਗੇ ਤੇ ਪਹਿਲਾਂ ਆਪਾਂ ਲਵਾਵਾਂਗੇ ਦਰਬਾਰ ਸਾਹਿਬ ਹਾਜ਼ਰੀ ਤੇ ਉਸ ਤੋਂ ਬਾਅਦ ਸਰੋਵਰ ਸਾਹਿਬ ਗੁਰੂ ਜੀ ਦੀ ਢਾਬ ਦੇ ਕਰਾਂਗੇ ਆਪਾਂ ਦਰਸ਼ਨ ਤੇ ਫਿਰ ਤੁਹਾਨੂੰ ਸਾਰਾ ਇਤਿਹਾਸ ਦਿਖਾਵਾਂਗੇ ਜੀ। ਲਓ ਜੀ, ਉੱਪਰ ਕੰਮ ਚੱਲੀ ਜਾ ਰਿਹਾ ਗੁੰਬਦ ਦਾ ਤੇ ਗੁਰੂ ਘਰ ਦਾ ਕੰਮ ਚੱਲੀ ਜਾ ਰਿਹਾ ਜੀ ਤੇ ਮੈਤੇਆਣਾ ਸਾਹਿਬ ਤੇ ਆਪਾਂ ਪਹੁੰਚ ਗਏ। ਚਲੋ ਜੀ, ਇੰਨੀ ਠੀਕ ਹੈਗਾ ਵੀ ਆਪਾਂ ਟਾਈਮ ਨਾਲ ਪਹੁੰਚ ਗਏ ਤੇ ਤੁਹਾਨੂੰ ਦਰਸ਼ਨ ਕਰਵਾ ਕੇ ਆਪਾਂ ਅੱਗੇ ਵਧਾਂਗੇ ਜੀ ਫਿਰ ਅਗਲੇ ਗੁਰਦੁਆਰਾ ਸਾਹਿਬ। ਬਹੁਤ ਚੰਗਾ ਲੱਗਿਆ ਜੀ ਗੁਰੂ ਘਰ ਆ ਕੇ, ਮਨ ਨੂੰ ਸਕੂਨ ਮਿਲਿਆ ਹੈ ਨਾ। ਅਤੇ ਗੁਰੂ ਜੀ ਦੇ ਕੀਰਤਨ ਚੱਲ ਰਹੇ ਸੀਗੇ ਅਤੇ ਗੁਰਬਾਣੀ ਸੁਣ ਕੇ ਜਾਣੀ ਕਿ ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਹੈਗੀ ਅਤੇ ਗੁਰੂ ਘਰ ਦੇ ਦਰਸ਼ਨ ਕਰਕੇ ਅਸਲ ਤਾਂ ਮਨ ਨੂੰ ਸਕੂਨ ਆ ਜਾਂਦਾ ਜੀ। ਅੱਜ ਆਪਾਂ ਤੁਹਾਨੂੰ ਜੀ ਸਪੈ ਸਪੈਸ਼ਲ ਦਰਸ਼ਨ ਕਰਵਾਉਣ ਲਈ ਗੁਰੂ ਘਰ ਪਹੁੰਚਾਂਗੇ ਜੀ। ਦਰਬਾਰ ਸਾਹਿਬ ਚੱਲਦੇ ਹਾਂ ਮੱਥਾ ਟੇਕਣ। ਤਾਂ ਸਤਿਨਾਮ ਸ੍ਰੀ ਅਕਾਲ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਲਓ ਜੀ, ਲਓ ਜੀ, ਮਹਾਰਾਜ ਜੀ ਦੇ ਕਰ ਲਓ ਦਰਸ਼ਨ ਜੀ। ਤੇ ਆਪਾਂ ਦਰਬਾਰ ਸਾਹਿਬ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਆਪਾਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਦਈਏ ਜੀ ਗੁਰੂ ਸਾਹਿਬ ਦੇ। ਤੇ ਲਓ ਜੀ, ਦਰਸ਼ਨ ਕਰ ਲਓ ਸੰਗਤ ਜੀ। ਤੇ ਦਰਬਾਰ ਸਾਹਿਬ ਦੇ ਅੰਦਰ ਆਪਾਂ ਪਹੁੰਚ ਚੁੱਕੇ ਆਂਗੇ। ਲੋਕ ਦਸ਼ਮੇਸ਼ ਪੈਤਾ ਪੈਦਲ ਯਾਤਰਾ ਮੈਤੇਆਣਾ ਸਾਹਿਬ। ਲਓ ਜੀ, ਬਹੁਤ ਸੋਹਣਾ ਗੁਰੂ ਘਰ ਆ ਜੀ। ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ ਹੈ ਗੁਰੂ ਘਰ ਪਹੁੰਚ ਕੇ। ਤੇ ਤੁਸੀਂ ਵੀ ਜ਼ਰੂਰ ਜਦ ਟਾਈਮ ਮਿਲਦਾ ਹੁੰਦਾ ਜੀ ਤਾਂ ਜ਼ਰੂਰ ਗੁਰੂ ਘਰ ਹਾਜ਼ਰੀ ਲਵਾਇਆ ਕਰੋ, ਕਿਉਂਕਿ ਆਪਾਂ ਜੋ ਵੀ ਹੈਗੇ ਹੈਗੇ ਗੁਰੂ ਦੀ ਸ਼ਰਧਾ ਨਾਲ ਹੀ ਹੈਗੇ।
ਖਾਲਸਾ ਪੰਥ ਸਾਜਿਆ ਤਲਵਾਰ ਦੀ ਧਾਰ ਦੇ ਵਿੱਚੋਂ।
ਖਾਲਸਾ।
ਸਤਿਨਾਮ ਵਾਹਿਗੁਰੂ।
ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਗੁਰੂ ਘਰ ਪਹੁੰਚ ਕੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਸਭ ਸੰਸਾਰ 'ਤੇ ਬਣਾਈ ਰੱਖੀ, ਚੜ੍ਹਦੀ ਕਲਾ 'ਚ ਰੱਖੀ ਸਭ ਨੂੰ।
ਲਓ ਜੀ, ਦਰਬਾਰ ਸਾਹਿਬ ਦੇ ਕਰ ਲਓ ਦਰਸ਼ਨ।
ਲਓ ਜੀ, ਕਰ ਲਓ ਦਰਸ਼ਨ ਮਹਾਰਾਜ ਜੀ ਦੇ।
ਲਓ ਜੀ, ਇਹ ਉਹ ਸਰੋਵਰ ਆ ਗੁਰੂ ਜੀ ਦੇ ਜਿਸ ਢਾਬ 'ਤੇ ਆ ਕੇ ਇਸ਼ਨਾਨ ਕੀਤਾ ਸੀਗਾ ਇੱਥੇ ਮੈਤੇਆਣਾ ਸਾਹਿਬ। ਅਤੇ ਗੁਰੂ ਗੋਬਿੰਦ ਸਿੰਘ ਜੀ ਜਿਸ ਟਾਈਮ ਇੱਥੇ ਪਹੁੰਚੇ ਸੀ ਜੀ, ਇਸ ਜਗ੍ਹਾ 'ਤੇ ਆ ਕੇ ਗੁਰੂ ਜੀ ਨੇ ਦਾਤਣ ਕਰਕੇ ਅਤੇ ਵਿਸਰਾਮ ਵੀ ਕੀਤਾ ਸੀ ਅਤੇ ਇਸ ਜਗ੍ਹਾ 'ਤੇ ਗੁਰੂ ਜੀ ਨੇ ਇਸ਼ਨਾਨ ਕੀਤਾ ਸੀ ਸੰਗਤ ਜੀ। ਅਤੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਅਤੇ ਚੱਲ ਕੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਲਓ ਜੀ,
ਕਹਿੰਦੇ ਕਹਿੰਦੇ ਮੁੰਡੇ ਨੂੰ ਕਿਹਾ ਗਿਆ ਸੀਗਾ, ਕਹਿੰਦਾ ਪੈਸੇ ਵਾਕਈ ਪੈਸੇ ਤੁਹਾਡੇ ਮੇਰੇ, ਕਹਿੰਦਾ ਮੈਨੂੰ ਕਹਿੰਦਾ ਮੈਨੂੰ ਕਹਿੰਦਾ ਵਾਕਈ ਪੈਸੇ ਪੈਸੇ ਤੁਹਾਡੇ ਆ ਮੈਨੂੰ ਕਹਿੰਦਾ।
ਇਸ ਢਾਬ ਦਾ ਇਤਿਹਾਸ ਆ ਜ਼ਰੂਰ ਪੜ੍ਹ ਲੈਣਾ ਜੀ।
ਮੈਂ ਕਿਹਾ ਵੀਰੇ ਮੇਰੇ ਤਾਂ ਹੀ ਮੰਗ ਰਿਹਾ, ਮੈਂ ਹੋਰ ਤੇ ਮੰਗ ਨਹੀਂ ਰਿਹਾ।
ਪਹਿਲਾਂ ਇੱਥੇ ਸੰਘਣੇ ਜੰਗਲ ਹੁੰਦੇ ਸੀਗੇ।
ਮੈਂ ਕਿਹਾ ਮੈਂ ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਮੰਮਾ।
ਸਤਿਨਾਮ ਵਾਹਿਗੁਰੂ, ਸਤਿਨਾਮ। ਲਓ ਜੀ, ਕਰ ਲਓ ਦਰਸ਼ਨ ਗੁਰੂ ਦੀ ਢਾਬ ਦੇ। ਤੇ ਇੱਧਰ ਲਵਲੀ। ਲਓ ਜੀ, ਇਹ ਗੁਰੂ ਦੀ ਢਾਬ ਆ ਗਈ। ਇਸ ਜਗ੍ਹਾ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀਗਾ। ਲਓ ਜੀ, ਸਤਿਨਾਮ ਵਾਹਿਗੁਰੂ। ਕਰ ਲਓ ਜੀ ਦਰਸ਼ਨ। ਅੱਜ ਸੋਨੀ ਸੰਗਤ ਜੀ ਦਰਸ਼ਨ ਕਰਾਉਣ ਲਈ ਪਹੁੰਚਿਆ ਆਪਾਂ ਮੈਤੇਆਣਾ ਸਾਹਿਬ ਸਪੈਸ਼ਲ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਤੇ ਲਓ ਜੀ, ਕਰ ਲਓ ਦਰਸ਼ਨ। ਗੁਰੂ ਜੀ ਨੇ ਇਸ ਢਾਬ 'ਤੇ ਇਸ਼ਨਾਨ ਕੀਤਾ ਸੀਗਾ ਜੀ।
ਤੇ ਚਲੋ ਸੰਗਤ ਜੀ, ਚੱਲਦੇ ਹਾਂ ਹੁਣ ਤੁਹਾਨੂੰ ਦਿਖਾਉਣੇ ਦਿਖਾਉਣੇ ਆ ਇਤਿਹਾਸ ਗੁਰੂ ਘਰ ਦਾ, ਤੇ ਸਾਰਾ ਇਤਿਹਾਸ ਦਰਸਾਇਆ ਗਿਆ ਹੈਗਾ। ਹੂੰ
ਲਓ ਜੀ, ਆਪਾਂ ਪਹੁੰਚ ਗਏ ਲੰਗਰ ਹਾਲ ਤੇ ਛਕਦੇ ਹਾਂ ਪ੍ਰਸਾਦਾ ਪਾਣੀ, ਤੇ ਆਪਣੇ ਨਾਲ ਦੇ ਵੀ ਛਕੀ ਜਾਂਦੇ ਨੇ ਬੈਠੇ।
ਗੁਰੂ ਗੋਬਿੰਦ ਸਿੰਘ ਜੀ ਮਾਰਗ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ, ਗੁਰਦੁਆਰਾ ਮੈਹਦਿਆਣਾ ਸਾਹਿਬ। ਮਹਾਰਾਜਾ ਦਲੀਪ ਸਿੰਘ ਜੀ। ਤੇ ਆ ਇਹਨਾਂ ਦਾ ਇਤਿਹਾਸ ਹੈ ਜੀ, ਤੇ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਲਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਤੇਰੀ ਆਸਰਾ। ਲਓ ਜੀ, ਰੰਗਰੇਟੇ ਗੁਰੂ ਕੇ ਬੇਟੇ, ਕਰ ਲਓ ਜੀ ਦਰਸ਼ਨ। ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਆਏ ਚਾਂਦਨੀ ਚੌਂਕ ਦੇ ਵਿੱਚੋਂ। ਸੁਬੇਗ ਸਿੰਘ।
ਲਓ ਜੀ, ਜ਼ਾਲਮਾਂ ਨੇ ਜ਼ੁਲਮ ਕਰਨ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਸੀ ਤੇ ਆਪਣੇ ਗੁਰੂ ਸਾਹਿਬਾਨਾਂ ਨੂੰ ਚਰਖੜੀਆਂ 'ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ ਤੇ ਆਰਿਆਂ ਦੇ ਨਾਲ ਚੀਰ ਦਿੱਤਾ ਗਿਆ ਤੇ ਰੂਆਂ 'ਚ ਲਪੇਟ ਕੇ ਸ਼ਹੀਦ ਕੀਤੇ ਗੁਰੂ ਸਾਹਿਬ ਜੀ। ਤੱਤੀ ਤਵੀ 'ਤੇ ਬਿਠਾ ਕੇ ਅਰਜਨ ਅਰਜਨ ਦੇਵ ਜੀ ਸ਼ਹੀਦ ਕੀਤੇ ਤੇ ਸਾਰੀਆਂ ਹੱਦਾਂ ਪਾਰ ਕਰਤੀਆਂ ਜ਼ੁਲਮਾਂ ਦੀਆਂ। ਲਓ ਜੀ, ਤੁਸੀਂ ਆਪ ਹੀ ਦੇਖ ਲਓ ਸਿੱਖ ਇਤਿਹਾਸ। ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਨੇਗੇ, ਫਿਰ ਕਿਤੇ ਸਿੱਖ ਇਤਿਹਾਸ ਰਚਿਆ ਗਿਆ ਜੀ। ਲਓ ਜੀ, ਕਰ ਲਓ ਦਰਸ਼ਨ ਜੀ ਭਾਈ ਤਾਰੂ ਸਿੰਘ ਜੀ।
ਚਰਖੜੀਆਂ ਦੇ ਗੇੜੇ ਲਾਉਣੇ ਸੌਖੇ ਨਹੀਂ ਹੁੰਦੇ, ਆਰਿਆਂ ਦੇ ਨਾਲ ਸਿਰ ਪੜਵਾਉਣੇ ਸੌਖੇ ਨਹੀਂ ਹੁੰਦੇ। ਲੱਖ ਜ਼ਾਲਮ ਜ਼ੁਲਮ ਕਮਾਵੇ, ਸਿੰਘ ਫਿਰ ਵੀ ਸ਼ੁਕਰ ਮਨਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਵਾਹਿਗੁਰੂ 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 ਵਾਹਿਗੁਰੂ। ਸਰਦਾਰ ਸੁੱਖਾ ਸਿੰਘ ਮਾੜੀਆ ਕੰਬੋਕੀ ਵਾਲਾ। ਲਓ ਜੀ, ਇਹਨਾਂ ਦਾ ਇਤਿਹਾਸ ਵੀ ਤੁਸੀਂ ਪੜ੍ਹ ਲੈਣਾ।
ਸਾਰਾ ਇਤਿਹਾਸ ਦਿਖਾਇਆ ਗਿਆ ਜੀ ਗੁਰਦੁਆਰਾ ਮੈਹਦੇਆਣਾ ਸਾਹਿਬ ਵਿਖੇ। ਲਓ ਜੀ, ਪਹਿਲਾਂ ਇਤਿਹਾਸ ਪੜ੍ਹ ਲੈਣਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਹਾਕਰ ਖਾਸੀਅਰ ਬਾਦਸ਼ਾਹ ਦੇ ਹੁਕਮ 'ਤੇ ਤਸੀਹੇ ਦੇ ਰਹੇ ਜ਼ਾਲਮ ਜਲਾਦ। ਸਾਰਾ ਇਹ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਹੈ ਜੀ, ਅਤੇ ਪੜ੍ਹ ਜ਼ੂਮ ਕਰਕੇ ਤੁਸੀਂ ਪੜ੍ਹ ਵੀ ਲੈਣਾ ਅਤੇ ਦੇਖ ਵੀ ਲੈਣਾ ਜੀ। ਕਿੰਨਾ ਜ਼ੁਲਮ ਢਾਇਆ ਸੀ ਜ਼ਾਲਮਾਂ ਨੇ। ਸਿੱਖ ਇਤਿਹਾਸ ਊਈਂ ਨਹੀਂ ਰਚਿਆ ਗਿਆ ਅਤੇ ਜ਼ਾਲਮਾਂ ਦਿਆਂ ਜ਼ੁਲਮਾਂ 'ਤੇ ਸਿੱਖ ਇਤਿਹਾਸ ਰਚਿਆ ਗਿਆ। ਲਓ ਜੀ, ਕਰ ਲਓ ਦਰਸ਼ਨ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ ਅਤੇ ਪੰਜ ਸਿੰਘ ਬਾਬਾ ਵਿਨੋਦ ਸਿੰਘ, ਬਾਬਾ ਭਾਈ ਕਾਹਨ ਸਿੰਘ ਅਤੇ ਭਾਈ ਬਾਜ ਸਿੰਘ, ਭਾਈ ਰਾਮ ਸਿੰਘ ਨੂੰ ਥਾਪਣਾ ਦੇ ਕੇ ਪੰਜਾਬ ਵੱਲ ਤੋਰਿਆ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਲਓ ਜੀ, ਗੁਰੂ ਘਰ ਦੀ ਪਾਰਕਿੰਗ ਦੇਖੋ ਕਿੰਨੀ ਸੋਹਣੀ ਹੈਗੀ ਅਤੇ ਆਪਣੇ ਨਾਲ ਦਾ ਸਾਥੀ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ, ਅਤੇ ਚਲੋ ਕੋਈ ਗੱਲ ਨਹੀਂ, ਉਹ ਵੀ ਇੱਧਰ ਉੱਧਰ ਹੀ ਹੋ ਗਿਆ ਹੋਊਗਾ। ਅਤੇ ਆਹ ਮੋਰ ਬਣਾਇਆ ਹੋਇਆ ਜੀ ਪਾਰਕਿੰਗ ਦੇ ਵਿੱਚ, ਕਿੰਨਾ ਸੋਹਣਾ ਗਾ। ਅਤੇ ਇੱਧਰ ਬਾਬਾ ਜੀ ਦਾ ਇਤਿਹਾਸ, ਮਾਤਾ ਸਿੰਘਣੀਆਂ ਨੂੰ ਤਸੀਹੇ ਦਿੱਤੇ ਗਏ ਸੀਗੇ ਜੀ। ਲਓ ਜੀ, ਉਸ ਟਾਈਮ ਦੇ ਜ਼ਾਲਮਾਂ ਨੇ ਮਾਤਾਵਾਂ ਦੇ ਗਲਾਂ ਵਿੱਚ ਸਿੰਘਣੀਆਂ ਦੇ ਅਤੇ ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਵਿੱਚ ਪਾ ਦਿੱਤੇ ਸੀਗੇ ਅਤੇ ਬਹੁਤ ਜ਼ਿਆਦਾ ਭਿਆਨਕ ਜ਼ੁਲਮ ਕੀਤਾ ਸੀਗਾ ਜੀ ਸਿੰਘਾਂ 'ਤੇ, ਸਿੰਘਾਂ ਸਿੰਘਣੀਆਂ 'ਤੇ। ਅਤੇ ਲਓ ਜੀ, ਦੇਖ ਲਓ, ਆਹ ਨਿੱਕੇ ਨਿੱਕੇ ਟੋਟੇ ਕਰ ਕਰਕੇ ਨਾ ਜਵਾਕਾਂ ਦੇ, ਮਾਤਾਵਾਂ ਦੇ ਇਹਨਾਂ ਦੇ ਗਲਾਂ 'ਚ ਪਾਤੇ ਸੀਗੇ। ਅਤੇ ਲਓ ਜੀ, ਕਰ ਲਓ ਦਰਸ਼ਨ। ਅਤੇ ਆਹ ਮਾਤਾਵਾਂ ਉਹ ਚੱਕੀਆਂ ਗੇੜਦੀਆਂ ਨੇਗੀਆਂ ਬੱਚਿਆਂ ਨਾਲ ਆਪਣੇ ਨਾਲ, ਨਿੱਕੇ ਨਿੱਕੇ ਬੱਚੇ ਨੇ ਜੀ, ਹੈ ਨਾ। ਅਤੇ ਆਹ ਜ਼ਾਲਮ ਖੜ੍ਹੇ ਨੇ ਜੀ ਉਸ ਟਾਈਮ ਦੇ ਜਿਹੜੇ ਮੁਗਲ ਸੀਗੇ। ਕਰ ਲਓ ਦਰਸ਼ਨ ਜੀ ਸਾਰੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਲਓ ਜੀ, ਆਪਾਂ ਅੱਜ ਤੁਹਾਨੂੰ ਸਪੈਸ਼ਲ ਦਰਸ਼ਨ ਕਰਵਾਉਣ ਲਈ ਪਹੁੰਚੇ ਹਾਂ। ਲਓ ਜੀ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਜਾ ਰਿਹਾ। ਆਰੇ ਨੂੰ ਪਿਆਰਾ ਕੌਣ ਆਖੇ ਭਾਈ ਮਤੀ ਦਾਸ ਜੈਸਾ, ਸਿੱਖ ਕੌਮ ਜੈਸਾ ਇਤਿਹਾਸ ਕੋਈ ਹੋਣਾ ਨੀ। ਆਰੇ ਨੂੰ ਪਿਆਰਾ ਆਖੇ ਭਾਈ ਮਤੀ ਦਾਸ ਜੈਸਾ, ਹੋਰ ਕੋਈ ਸਿੰਘ ਦੁਨੀਆ ਤੇ ਹੋਣਾ ਨੀ। ਲਓ ਜੀ, ਸੂਬਾ ਸਰਹੰਦ ਤੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦਾ ਇਤਿਹਾਸ ਜ਼ਰੂਰ ਪੜ੍ਹਿਓ। ਤੇ ਜਦੋਂ ਕਿ ਸੂਬੇ ਦੀ ਕਚਹਿਰੀ ਵੱਲ ਸਾਹਿਬਜ਼ਾਦਿਆਂ ਨੂੰ ਲੈ ਕੇ ਜਾ ਰਿਹਾ, ਲਿਜਾਂਦਾ ਜਾ ਰਿਹਾ ਹੈ। ਜਾਂ ਮੇਰੇ ਨਿਕਲੇ ਤੇ ਛੋਟੇ ਛੋਟੇ ਲਾਲ, ਤੁਰੇ ਜਾਂਦੇ ਨੇ ਕਚਹਿਰੀ ਵੱਲ ਨੂੰ। ਨਹੀਂਓ ਮੌਤ ਦਾ ਸੀ ਮਨ 'ਚ ਖਿਆਲ, ਤੁਰੇ ਜਾਂਦੇ ਨੇ ਕਚਹਿਰੀ ਵੱਲ ਨੂੰ। ਨਹੀਂਓ ਮੌਤ ਦਾ ਸੀ ਮਨ 'ਚ ਖਿਆਲ, ਤੁਰੇ ਜਾਂਦੇ ਨੇ ਕਚਹਿਰੀ ਵੱਲ ਨੂੰ। ਛੱਡ ਦੇਣੇ ਜੈਕਾਰੇ ਗੁਰੂ ਦੇ ਲਾਲ, ਤੁਰੇ ਜਾਂਦੇ ਨੇ ਕਚਹਿਰੀ ਵੱਲ ਨੂੰ। ਮੇਰੇ ਨਿਕਲੇ ਤੇ ਛੋਟੇ ਛੋਟੇ ਬਾਲ, ਤੁਰੇ ਜਾਂਦੇ ਨੇ ਕਚਹਿਰੀ ਵੱਲ ਨੂੰ। ਲਓ ਜੀ, ਕਚਹਿਰੀ ਵੱਲੋਂ ਸਾਹਿਬਜ਼ਾਦਿਆਂ ਨੂੰ ਤੇ ਸੂਬੇ ਸਰਹੰਦ ਕੋਲ ਲੈ ਕੇ ਜਾ ਰਿਹਾ। ਤੇ ਲਓ ਜੀ, ਕਰ ਲਓ ਦਰਸ਼ਨ। ਇਹ ਆ ਸੂਬਾ ਸਰਹੰਦ, ਜਿਨ੍ਹਾਂ ਦਾ ਸੋਧਾ ਬਾਬਾ ਸਿੰਘ ਬੰਦਾ ਸਿੰਘ ਬਹਾਦਰ ਨੇ ਜੀ ਨਾਂਦੇੜ ਸਾਹਿਬ ਤੋਂ ਆ ਕੇ ਲਾਇਆ ਸੀ।
ਸੂਬਾ ਸਰਹੰਦ ਵਜ਼ੀਰ ਖਾਂ, ਜਿਹਨੇ ਜ਼ੁਲਮ ਢਾਏ ਸੀਗੇ ਛੋਟੇ ਸਾਹਿਬਜ਼ਾਦਿਆਂ 'ਤੇ। ਤੇ ਲਓ ਜੀ, ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਵਿੱਚ ਸ਼ਹਾਦਤ। ਆਹ ਜ਼ਾਲਮ ਕਰ ਰਹੇ ਨੇ ਜ਼ੁਲਮ। ਤੇ ਆਹ ਇਤਿਹਾਸ ਪੜ੍ਹ ਲਿਓ ਜੀ ਸਕਰੀਨਸ਼ਾਟ ਲੈ ਕੇ। ਤੇ ਇੱਧਰ ਮਾਤਾ ਬੈਠੀ ਜੀ ਠੰਡੇ ਬੁਰਜ 'ਚ। ਮੋਤੀ ਮਹਿਰੇ ਦਾ ਬੱਚਿਆਂ ਨੂੰ ਬੱਚਿਆਂ ਦੀ ਸ਼ਹੀਦੀ ਦੀ ਖਬਰਨਾਮੇ ਖਬਰ ਦੇਣਾ। ਤੇ ਆਹ ਤੁਸੀਂ ਜ਼ੂਮ ਕਰਕੇ ਪੜ੍ਹ ਲਿਓ ਜੀ। ਤੇ ਭਾਈ ਮੋਤੀ ਰਾਮ ਮਹਿਰਾ ਸੀਗੇ ਜੋ ਮਾਤਾ ਕੋਲੇ ਆਏ ਸੀਗੇ, ਬੱਚਿਆਂ ਨੂੰ ਦੁੱਧ ਦੀ ਸੇਵਾ ਲਾਈ ਸੀ। ਤੇ ਆਹ ਇੱਟਾਂ ਪਈਆਂ ਨੇ ਜੀ। ਤੇ ਆਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਰਹੇ ਨੇਗੇ।
ਲਓ ਜੀ, ਖਿਦਰਾਣੇ ਦੀ ਢਾਬ ਸਿੰਘਾਂ ਸੂਰਮਿਆਂ ਧੂੜ ਨਾ ਪੈਣ ਦਿੱਤੀ, ਸਿੱਖੀ ਧਰਮ ਅਤੇ ਅਣਖ ਦੀ ਤਾਬ ਉੱਤੇ ਅਣਗਿਣਤ ਦੀ ਦੁਸ਼ਮਣਾਂ ਝਪਟ ਮਾਰੀ। ਲਓ ਜੀ, ਇਤਿਹਾਸ ਤੁਸੀਂ ਨੇ ਪੜ੍ਹ ਲੈਣਾ, ਜ਼ੂਮ ਕਰਕੇ ਸਕਰੀਨ ਸ਼ਾਟ ਲੈ ਲੈਣਾ। ਅਤੇ ਇਹ ਖਿਦਰਾਣੇ ਦੀ ਢਾਬ ਦਾ ਯੁੱਧ ਆ ਜੀ। ਹੋ ਸਕਦਾ ਤਾਂ ਤੁਸੀਂ ਸਭ ਨੇ ਦੇਖਿਆ ਹੋਊਗਾ ਜੀ, ਹੈ ਨਾ, ਅਤੇ ਆਏ ਵੀ ਹੋਵੋਗੇ ਮੈਹਤਿਆਣਾ ਸਾਹਿਬ, ਅਤੇ ਫਿਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲਈ ਪਹੁੰਚੇ ਹੋਏ ਹੈਗੇ। ਅਤੇ ਮੈਂ ਸਾਰਾ ਸਿੱਖ ਇਤਿਹਾਸ ਤੁਹਾਨੂੰ ਦਰਸ਼ਨ ਕਰਵਾਏ ਜਾਣ ਜੀ। ਲਓ ਜੀ, ਆਹ ਸਿੰਘਾਂ ਦੇ ਘੋੜੇ ਪਏ ਨੇ। ਖਿਦਰਾਣੇ ਦੀ ਢਾਬ ਦਾ ਯੁੱਧ ਆ ਜੀ ਇਹ। ਅਤੇ ਆਹ ਨਾਲ ਨਾਲ ਇਤਿਹਾਸ ਜ਼ਰੂਰ ਪੜ੍ਹ ਲੈਣਾ ਜੀ। ਮਾਤਾ ਭਾਗੋ ਜੀ। ਅਤੇ ਲਓ ਜੀ, ਮਾਤਾ ਭਾਗੋ ਜੀ ਦੇ ਕਰ ਲਓ ਦਰਸ਼ਨ। ਇਹ ਮਾਤਾ ਭਾਗੋ ਜੀ ਨੇ। ਲਓ ਜੀ, ਕੀ ਕੀ ਜ਼ੁਲਮ ਹੋਏ ਨੇ, ਹੈ ਨਾ, ਉਸ ਸਿੱਖ ਟਾਈਮ 'ਤੇ, ਸਿੱਖ ਇਤਿਹਾਸ 'ਚ ਸਿੱਖਾਂ 'ਤੇ ਜੀ ਜ਼ਾਲਮਾਂ ਨੇ। ਭਾਈ ਮਹਾਂ ਸਿੰਘ ਜੀ। ਸਿੱਖ ਇਤਿਹਾਸ ਊਈਂ ਨਹੀਂ ਰਚਿਆ ਗਿਆ ਜੀ, ਸ਼ਹੀਦਾਂ ਨੇ ਖੂਨ ਦੀਆਂ ਕੁਰਬਾਨੀਆਂ ਦੇ ਦੇ ਕੇ ਸਿੱਖ ਇਤਿਹਾਸ ਰਚਿਆ ਗਿਆ। ਲਓ ਜੀ, ਭਾਈ ਦਿਆਲਾ ਜੀ ਦੇਗ 'ਚ ਉਬਾਲੇ ਗਏ ਸੀਗੇ। ਅਤੇ ਆਹ ਸਕਰੀਨ ਸ਼ਾਟ ਲੈ ਕੇ ਇਤਿਹਾਸ ਪੜ੍ਹ ਲੈਣਾ ਤੁਸੀਂ। ਅਤੇ ਲਓ ਜੀ, ਕਰ ਲਓ ਦਰਸ਼ਨ। ਜ਼ਾਲਮਾਂ ਨੇ ਕੀ ਕੁਛ ਕਰਦੇ ਸੀਗੇ, ਜਿਹੜੇ ਉਸ ਟਾਈਮ ਦੇ ਜ਼ਾਲਮ ਸੀਗੇ ਜੀ, ਕੋਈ ਕਸਰ ਨਹੀਂ ਸੀ ਛੱਡੀ ਸਿੱਖਾਂ 'ਤੇ ਜ਼ੁਲਮ ਕਰਨ ਦੀ। ਸਿੱਖ ਇਤਿਹਾਸ ਊਈਂ ਥੋੜ੍ਹਾ ਰਚਿਆ ਗਿਆ ਜੀ, ਸਿੱਖਾਂ ਦੀਆਂ ਕੁਰਬਾਨੀਆਂ 'ਤੇ ਹੀ ਰਚਿਆ ਗਿਆ ਗਾ। ਨਾ ਐਡੀ ਕੁਰਬਾਨੀ ਇਸ ਇਤਿਹਾਸ ਦੇ ਵਿੱਚ ਕਿਸੇ ਦੀ ਹੈਗੀ ਆ ਅਤੇ ਨਾ ਹੀ ਹੋਣੀ ਹੈਗੀ। ਭਾਈ ਦਿਆਲਾ ਜੀ ਦੇਗਾਂ 'ਚ ਉਬਾਲੇ ਗਏ ਸੀਗੇ ਜੀ। ਲਓ ਜੀ, ਪੀਰ ਬੁੱਧੂ ਸ਼ਾਹ ਜੀ। ਲਓ ਜੀ, ਪੀਰ ਬੁੱਧੂ ਸ਼ਾਹ ਜੀ ਦਾ ਸਿੰਘਾਸਣ। ਅਤੇ ਆਹ ਇਤਿਹਾਸ ਤੁਸੀਂ ਪੜ੍ਹ ਲੈਣਾ ਜੀ। ਅਤੇ ਭਾਈ ਜੈ ਸਿੰਘ ਖੱਲ ਮੱਟ। ਲਓ ਜੀ, ਗੁਰੂ ਜੀ ਦੀ ਖੱਲ ਲਾਹੀ ਗਈ ਸੀ ਅਤੇ ਸ਼ਹੀਦ ਕੀਤਾ ਸੀਗਾ। ਲਓ ਜੀ, ਇਤਿਹਾਸ ਜ਼ੂਮ ਕਰਕੇ ਪੜ੍ਹ ਲੈਣਾ ਜੀ ਤੁਸੀਂ ਸਕਰੀਨ ਸ਼ਾਟ ਲੈ ਕੇ। ਅਤੇ ਲਓ ਦੇਖ ਲਓ ਜੀ, ਉੱਪਰ ਗਲਜਾਂ ਵੀ ਬੈਠੀਆਂ ਨੇਗੀਆਂ ਦਰੱਖਤਾਂ 'ਤੇ। ਅਤੇ ਇਹ ਜ਼ਾਲਮ ਗੁਰੂ ਜੀ ਦੀ ਖੱਲ ਲਾਹ ਰਹੇ ਨੇਗੇ ਅਤੇ ਕੀ ਕੀ ਜ਼ੁਲਮ ਕਰ ਰਹੇ ਨੇਗੇ। ਲਓ ਜੀ, ਦੇਖ ਲਓ।
ਲਓ ਜੀ, ਇਹ ਸਾਰੀਆਂ ਸਿੱਖ ਇਤਿਹਾਸ ਦੀਆਂ ਮੂਰਤੀਆਂ ਨੇ ਤੇ ਸ਼ਹੀਦ ਭਗਤ ਸਿੰਘ ਜੀ ਜੇਲ੍ਹ ਦੇ ਵਿੱਚ ਜੀ। ਲਓ ਜੀ, ਕਰ ਲਓ ਦਰਸ਼ਨ। ਤੇ ਇਸ ਟਾਈਮ ਸ਼ਹੀਦ ਭਗਤ ਸਿੰਘ ਜੀ ਜੇਲ੍ਹ ਦੇ ਵਿੱਚ ਸੀਗੇ ਜੀ, ਤੇ ਉਹ ਤੋੜਾ ਵੀ ਪਿਆ ਕੋਲੇ, ਤੇ ਆਹ ਫੌਜਦਾਰ ਖੜ੍ਹੇ ਨੇਗੇ। ਸ਼ਹੀਦ ਊਧਮ ਸਿੰਘ ਜੀ ਸੁਨਾਮ ਜੀ। ਲਓ, ਸ਼ਹੀਦ ਊਧਮ ਸਿੰਘ ਦੇ ਵੀ ਕਰ ਲਓ ਦਰਸ਼ਨ ਜੀ, ਤੇ ਸਕਰੀਨਸ਼ਾਟ ਕਰਕੇ ਪੜ੍ਹ ਲੈਣਾ ਤੁਸੀਂ ਇਤਿਹਾਸ ਸ਼ਹੀਦ ਊਧਮ ਸਿੰਘ ਦਾ। ਇਹਨਾਂ ਦਾ ਵੀ ਸਿੱਖ ਇਤਿਹਾਸ ਦੇ ਵਿੱਚ ਦੇਣ ਆ ਜੀ ਵਧੀਆ। ਤੇ ਲਓ ਜੀ, ਗੁਰੂ ਘਰ ਪਹਿਲਾਂ ਜਿਸ ਟਾਈਮ ਛੋਟੇ ਹੁੰਦੇ ਆਏ ਸੀ ਜੀ, ਇਹ ਚਾਰ ਦੀਵਾਰੀ ਬੰਦ ਸੀ ਸਾਰੀ, ਖੁੱਲ੍ਹਾ ਹੀ ਪਿਆ ਸੀਗਾ, ਕੋਈ ਚਾਰ ਦੀਵਾਰੀ ਨਹੀਂ ਸੀ ਹੈਗੀ ਗੁਰੂ ਘਰ ਨੂੰ। ਤੇ ਲਓ ਜੀ, ਆਪਣੇ ਤੁਹਾਨੂੰ ਦਰਸ਼ਨ ਕਰਵਾਤੇ ਸਾਰੇ ਸਿੱਖ ਇਤਿਹਾਸ ਦੇ, ਤੇ ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਨੂੰ।
ਲਓ ਜੀ, ਹੁਣ ਆਪਾਂ ਅੱਗੇ ਜਾਣ ਤੋਂ ਪਹਿਲਾਂ ਜੈਕਾਰਾ ਜ਼ਰੂਰ ਛੱਡ ਦਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਸਾਈਂ ਮੀਆਂ ਮੀਰ ਜੀ। ਲਓ ਜੀ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸਨੇ, ਕੱਲੇ ਮੋਮਨਾਂ ਦਾ ਨਹੀਂ ਬਾਬਾ ਪੀਰ। ਲਓ ਜੀ, ਇਹ ਵੀ ਰੱਬ ਦੇ ਬੰਦੇ ਸੀਗੇ ਸਾਈਂ ਮੀਆਂ ਮੀਰ ਜੀ। ਲਓ ਜੀ, ਲਓ ਜੀ, ਆਹ ਸਕਰੀਨਸ਼ਾਟ ਕਰਕੇ ਪੜ੍ਹ ਲਿਓ, ਮਹੰਤ ਕਿਰਪਾਲ ਦਾਸ ਜੰਗ ਵਿੱਚ ਜੀ। ਲਓ ਜੀ, ਲਓ ਜੀ, ਇਹ ਅਨੰਦਪੁਰ ਦਾ ਯੁੱਧ ਹੈ ਜੀ, ਤੇ ਜ਼ੂਮ ਕਰਕੇ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਲੈਣਾ। ਤੇ ਲਓ ਜੀ, ਤੋਪਾਂ ਵੀ ਖੜੀਆਂ ਨੇਗੀਆਂ ਜੰਗ ਦੇ ਮੈਦਾਨ 'ਚ, ਤੇ ਜ਼ਾਲਮਾਂ ਦੀ ਜੰਗ ਹੋ ਰਹੀ ਹੈ ਸਿੱਖਾਂ ਨਾਲ। ਸ਼ਹੀਦ ਭਾਈ ਮਨੀ ਸਿੰਘ ਜੀ। ਲਓ ਜੀ, ਸਕਰੀਨਸ਼ਾਟ ਲੈ ਲਿਓ ਤੇ ਇਤਿਹਾਸ ਪੜ੍ਹ ਲਿਓ ਜੀ ਜ਼ੂਮ ਕਰਕੇ।
ਲਓ ਜੀ, ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ, ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਹੈ। ਲਓ ਜੀ, ਇਹ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਲਿਓ। ਤੇ ਲਓ ਜੀ, ਦਰਬਾਰ ਸਾਹਿਬ ਦੇ ਵੀ ਕਰ ਲਓ ਆਖਰੀ ਵਾਰ ਦਰਸ਼ਨ। ਤੇ ਹੁਣ ਆਪਾਂ ਨਿਕਲ ਰਹੇ ਹਾਂ ਇੱਥੋਂ ਪਿੰਡ ਨੂੰ, ਤੇ ਸੰਗਤ ਕਾਫੀ ਆਈ ਜਾਈ ਜਾ ਰਹੀ ਹੈ ਜੀ। ਤੇ ਗੁਰਦੁਆਰਾ ਮੈਤਿਆਣਾ ਸਾਹਿਬ ਜੀ, ਤੇ ਗੁਰੂ ਘਰ ਦੀ ਉਸਾਰੀ ਦਾ ਕੰਮ ਚੱਲੀ ਜਾ ਰਿਹਾ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਜੀ। ਤੇ ਆਹ ਸੰਗਤ ਹੁਣ ਆਈ ਹੈ ਜੀ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਪਿੰਡ ਨੂੰ, ਤੇ ਦਰਸ਼ਨ ਦਿਦਾਰੇ ਆਪਣੇ ਕਰ ਲਏ ਵਧੀਆ, ਤੇ ਬਹੁਤ ਸੰਗਤ ਆਉਂਦੀ ਹੈ ਜੀ ਗੁਰੂ ਘਰ।
ਲਓ ਜੀ, ਆਪਾਂ ਨਿਕਲ ਚੱਲਿਆਂਗੇ ਗੁਰਦੁਆਰਾ ਮੈਤਿਆਣਾ ਸਾਹਿਬ ਤੋਂ, ਤੇ ਇਸ ਸਾਈਡ ਤੋਂ ਆਏ ਸੀ ਆਪਾਂ
ਤੇ ਗੁਰਦੁਆਰਾ ਮੈਤਿਆਣਾ ਸਾਹਿਬ, ਸਤਿਨਾਮ ਸ੍ਰੀ ਵਾਹਿਗੁਰੂ ਤੇਰੀ ਆਸਰਾ।
ਤੇ ਹੁਣ ਆਪਾਂ ਚ- ਨਿਕਲ ਚੱਲੇ ਜੀ ਪਿੰਡ ਝੋਰੜਾ ਨੂੰ ਤੇ ਗੁਰਦੁਆਰਾ ਠਾਠ ਸਾਹਿਬ, ਤੇ ਗੁਰਦੁਆਰਾ ਠਾਠ ਸਾਹਿਬ ਦੇ ਕਰਕੇ ਦਰਸ਼ਨ, ਬਸ ਪਿੰਡ ਨੂੰ ਨਿਕਲ ਚੱਲਾਂਗੇ ਜੀ। ਆ ਚਲੋ, ਤੁਹਾਨੂੰ ਗੁਰਦੁਆਰਾ ਠਾਠ ਸਾਹਿਬ ਵੀ ਹੁਣ ਨੇੜੇ ਹੀ ਹੈਗਾ, ਸੱਤ ਕਿਲੋਮੀਟਰ, ਤੇ ਤੁਹਾਨੂੰ ਦਰਸ਼ਨ ਕਰਵਾਈ ਚੱਲੀਏ ਜੀ।